ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਣੇ YouTube channel ਤੇ Sach Television ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਤਾਂ ਜੋ ਇਹ ਹਰ ਵੀਡੀਓ ਆਪਣੀ ਹਰ ਇੱਕ ਤੱਕ ਪਹੁੰਚ ਸਕੇ। ਗੱਲਬਾਤ ਕਰਦੇ ਹਾਂ ਜੀ ਆਪਣੇ ਜਿਹੜਾ ਸਾਡਾ ਜੀਵਨ ਆ, ਸਾਡੇ ਜੀਵਨ ਆ, ਜਿਹੜਾ ਅਸੀਂ ਜੀਵਨ ਜਿਉ ਰਹੇ ਹਾਂ, ਇਹਨੂੰ ਜਿਉਣ ਦੇ ਲਈ ਸਾਨੂੰ ਕੁਦਰਤ ਨੂੰ ਸਾਂਭ ਕੇ ਰੱਖਣਾ ਬਹੁਤ ਜ਼ਰੂਰੀ ਹੈ। ਜਿਹੜੀਆਂ ਕੁਦਰਤ ਦੀਆਂ ਅਨਮੋਲ ਦਾਤਾਂ ਸਾਨੂੰ ਦਿੱਤੀਆਂ ਹੋਈਆਂ ਨੇ, ਉਹ ਸਾਂਭਣੀਆਂ ਬਹੁਤ ਜ਼ਰੂਰੀ ਨੇ। ਗੱਲ ਕਰ ਲਈਏ ਆਪਾਂ ਰੁੱਖਾਂ ਦੀ, ਜਿਹੜੇ ਦਰਖਤ ਬਹੁਤ ਕੱਟੇ ਜਾ ਰਹੇ ਨੇ। ਦਰਖਤ ਕੋਈ ਲਗਾਉਂਦਾ ਬਹੁਤ ਘੱਟ ਹੈ, ਦਰਖਤ ਕੱਟੇ ਬਹੁਤ ਜਾ ਰਹੇ ਨੇ। ਜਿੱਥੋਂ ਸਾਨੂੰ ਆਕਸੀਜਨ ਮਿਲਦੀ ਆ, ਅਸੀਂ ਜੀਵਨ ਜਿਉਣਾ ਜਿੱਥੋਂ ਅਸੀਂ, ਜੇ ਹੁਣ ਸਾਡਾ ਆਕਸੀਜਨ ਲੈਵਲ ਹੀ ਕਮ ਹੋ ਗਿਆ ਤਾਂ ਹਸਪਤਾਲਾਂ ਦੇ ਵਿੱਚ ਜਿਹੜੀ ਅਸੀਂ ਆ ਫ੍ਰੀ ਦੀ ਆਕਸੀਜਨ ਲੈ ਰਹੇ ਹਾਂ ਦਰਖਤਾਂ ਤੋਂ, ਹਸਪਤਾਲਾਂ ਦੇ ਵਿੱਚ ਇਹੀ ਲੱਖਾਂ ਦੇ ਹਿਸਾਬ ਦੇ ਨਾਲ ਸਾਡੇ ਫਿਰ ਲੱਗ ਜਾਂਦੀ ਹੈ। ਸੋ ਬੇਨਤੀ ਹੈ ਜ਼ਿਆਦਾ ਤੋਂ ਜ਼ਿਆਦਾ ਦਰਖਤ ਲਗਾਓ। ਜਿੰਨੇ ਦਰਖਤ ਕੱਟੇ ਜਾ ਰਹੇ ਨੇ ਉਹਦੇ ਹਿਸਾਬ ਨਾਲ ਤੁਸੀਂ ਦੇਖ ਸਕਦੇ ਹੋ ਟੈਂਪਰੇਚਰ ਵੀ ਕਿੰਨਾ ਹਾਈ ਹੋ ਚੁੱਕਿਆ। ਆਪਾਂ ਕਿਤੇ ਪਾਸੇ ਖੜ ਵੀ ਨਹੀਂ ਸਕਦੇ। ਅਗਰ ਆਪਾਂ ਬਾਹਰ ਕਿਤੇ ਕਿਤੇ ਕੋਈ ਕੰਮ ਜਾਂਦੇ ਆ ਤਾਂ ਆਪਾਂ ਜਾ ਕੇ ਆਪਾਂ ਸਾਰਿਆਂ ਨਾਲੋਂ ਪਹਿਲਾਂ ਆਪਾਂ ਕੀ ਦੇਖਦੇ ਹਾਂ ਕਿ ਸਾਨੂੰ ਕੋਈ ਰੁੱਖ ਜਾਂ ਦਰਖਤ ਮਿਲ ਜਾਵੇ ਕਿ ਜਿਸ ਦੀ ਛਾਂ ਹੇਠਾਂ ਅਸੀਂ ਮੋਟਰਸਾਈਕਲ ਆਪਦਾ ਸਾਧਨ ਅਸੀਂ ਖੜਾ ਸਕੀਏ। ਇਹ ਨਾਰਮਲ ਚੀਜ਼ਾਂ ਜਾ ਕੇ ਆਹੀ ਚੀਜ਼ਾਂ ਅਸੀਂ ਦੇਖਦੇ ਹਾਂ। ਜੇ ਹੁਣ ਦਰਖਤ ਹੀ ਕੱਟੀ ਜਾਵਾਂਗੇ ਤਾਂ ਸਾਡਾ ਜਿਹੜਾ ਜੀਵਨ ਆ ਉਹ ਅਸੀਂ ਬਰਬਾਦ ਆਪਦਾ ਜੀਵਨ ਅਸੀਂ ਆਪ ਹੀ ਕਰ ਰਹੇ ਹਾਂ। ਔਰ ਦੂਜੀ ਗੱਲ ਹੋਊਗੀ ਪਾਣੀਆਂ ਦੀ ਜੀ। ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਉਹ ਨਹਿਰੀ ਪਾਣੀ ਜ਼ਿਆਦਾ ਵਰਤਣ, ਨਾ ਕਿ ਧਰਤੀ ਹੇਠਲਾ ਪਾਣੀ। ਧਰਤੀ ਹੇਠਲਾ ਪਾਣੀ ਅਸੀਂ ਆਪ ਹੀ ਖਤਮ ਕਰਦੇ ਜਾ ਰਹੇ ਹਾਂ। ਕਿਸਾਨ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਕਿ ਜਿੰਨਾ ਨਹਿਰੀ ਪਾਣੀ ਤੁਸੀਂ ਵਰਤ ਸਕਦੇ ਹੋ, ਕਿਉਂਕਿ ਜਿਹੜਾ ਨਹਿਰੀ ਪਾਣੀ ਆਉਂਦਾ ਇਹ ਕਿੰਨੇ ਜੜੀਆਂ ਬੂਟੀਆਂ ਦੇ ਨਾਲ ਲੱਗ ਕੇ ਆਉਂਦਾ, ਉਹਦੇ ਨਾਲ ਫਸਲ 'ਚ ਵੀ ਫਿਰ ਵਾਧਾ ਹੁੰਦਾ। ਅਸੀਂ ਧਰਤੀ ਹੇਠਲਾ ਪਾਣੀ ਕੱਢੀ ਜਾਂਦੇ ਹਾਂ ਖੇਤਾਂ ਨੂੰ ਲਾਉਣ ਵਾਸਤੇ, ਪਾਣੀ ਛੱਡ ਕੇ, ਮੋਟਰ ਛੱਡ ਕੇ ਅਸੀਂ ਆਪਦਾ ਘਰੇ ਆ ਕੇ ਰਿਲੈਕਸ ਹੋ ਕੇ ਬਹਿ ਜਾਂਦੇ ਹਾਂ, ਹਨਾ ਕਿ ਦੋ ਚਾਰ ਘੰਟੇ ਵੱਧ ਵੀ ਚੱਲ ਜੂਗੀ, ਕਿਹੜਾ ਬਿੱਲ ਆਉਂਦਾ। ਪਰ ਉਹ ਕਸ਼ਟ ਅਸੀਂ ਆਪਦੇ ਲਈ, ਅੱਗੇ ਆਉਣ ਵਾਲੀ ਪੀੜ੍ਹੀ ਦੇ ਲਈ ਉਹ ਕਸ਼ਟ ਅਸੀਂ ਆਪ ਹੀ ਤਿਆਰ ਕਰ ਰਹੇ ਹਾਂ। ਜੇ ਆ ਕੁਦਰਤ ਦੀਆਂ ਚੀਜ਼ਾਂ ਜਿਹੜੀਆਂ ਦਾਤਾਂ ਉਹਨੇ ਦਿੱਤੀਆਂ ਨੇ, ਜੇ ਅਸੀਂ ਨਾ ਸਾਂਭੀਆਂ ਗਈਆਂ ਤਾਂ ਸਾਡਾ ਆਉਣ ਵਾਲਾ ਜੀਵਨ ਬਹੁਤ ਖਤਰਨਾਕ ਹੋ ਸਕਦਾ। ਟੈਂਪਰੇਚਰ ਅਸੀਂ ਹੁਣ ਇਸ ਵੇਲੇ ਤਾਂ ਦੇਖ ਹੀ ਸਕਦੇ ਹਾਂ ਕਿ ਕਿੰਨਾ ਟੈਂਪਰੇਚਰ ਹਾਈ ਆ, ਪੰਜ ਮਿੰਟ ਕਿਤੇ ਪਾਸੇ ਬੈਠਿਆ ਨਹੀਂ ਜਾਂਦਾ, ਧੁੱਪ ਇੰਨੀ ਜ਼ਿਆਦਾ। ਇਹ ਕਾਰਨ ਕੀ ਆ? ਇਹ ਸਾਡੀਆਂ ਗਲਤੀਆਂ ਨੇ। ਅਸੀਂ ਬਾਰ-ਬਾਰ ਆਪਦੀਆਂ ਗਲਤੀਆਂ ਨੂੰ ਦੁਹਰਾਈ ਜਾਂਦੇ ਆ, ਦਰਖਤ ਲਗਾਉਂਦੇ ਨਹੀਂ।
ਔਰ ਬੇਨਤੀ ਮੈਂ ਉਹਨਾਂ ਨੂੰ ਵੀ ਕਰਨਾ ਚਾਹੁੰਦਾ ਜਿਹੜੇ ਵੀਰ ਦਰਖਤ ਲਗਾਉਂਦੇ ਨੇ ਫੋਟੋਆਂ ਖਿਚਾਉਣ ਦੇ ਮਾਰੇ, ਕਿ ਇੱਕ ਬੂਟਾ ਲਾਉਂਦੇ ਨੇ, ਦਸ ਜਾਣੇ ਉਹਨੂੰ ਫੜ ਕੇ ਫੋਟੋ ਖਿਚਾ ਲੈਂਦੇ ਨੇ, ਉਹਨਾਂ ਨੂੰ ਵੀ ਬੇਨਤੀ ਹੈ ਇੱਕ ਬੰਦੇ ਦੀ ਡਿਊਟੀ ਲਗਾਈ ਜਾਵੇ ਕਿ ਉਹ ਬੰਦਾ ਉਸ ਦਰਖਤ ਦੀ ਘੱਟੋ ਘੱਟ ਤਿੰਨ ਮਹੀਨੇ ਦੇਖਭਾਲ ਕਰੇ, ਦੋ ਮਹੀਨੇ ਉਹਦੀ ਦੇਖਭਾਲ ਪੱਕੀ ਕਰੇ। ਉਹ ਮੁਰਝਾ ਤਾਂ ਪਹਿਲੇ ਜਾਂਦਾ, ਦਰਖਤ ਲਾ ਕੇ ਆਪਾਂ ਚਲੇ ਜਾਂਦੇ ਆ, ਉਸ ਤੋਂ ਬਾਅਦ ਉਸ ਨੂੰ ਨਾ ਤਾਂ ਪਾਣੀ ਮਿਲਦਾ ਹਨਾ, ਨਾ ਕੋਈ ਖਾਦ ਖੁਰਾਕ ਮਿਲਦੀ ਆ ਉਹਨੂੰ, ਉਹ ਹਫ਼ਤੇ ਦਸ ਦਿਨਾਂ ਬਾਅਦ ਉਹ ਮੁਰਝਾ ਜਾਂਦਾ ਤੇ ਦਰਖਤ ਬਿਲਕੁਲ ਖਤਮ ਹੋ ਜਾਂਦਾ। ਸੋ ਇਹੀ ਬੇਨਤੀ ਹੈ, ਆਪਾਂ ਜਿੰਨਾ ਬਚਾ ਸਕਦੇ ਆ ਕੁਦਰਤ ਨੂੰ ਬਚਾ ਲਈਏ, ਫਿਰ ਕੁਦਰਤ ਦਾ ਕਹਿਰ ਸਾਡੇ ਤੋਂ ਝੱਲਿਆ ਨਹੀਂ ਜਾਣਾ। ਖੇਤਾਂ ਦੇ ਵਿੱਚ ਪਾਣੀ ਲਾਉਣਾ ਤਾਂ ਨਹਿਰੀ ਪਾਣੀ ਲਾਓ, ਧਰਤੀ ਹੇਠਲਾ ਪਾਣੀ ਨਾ ਕੱਢੀ ਜਾਓ, ਜ਼ਿਆਦਾ ਤੋਂ ਜ਼ਿਆਦਾ ਦਰਖਤ ਲਗਾਓ। ਹੁਣ ਇੱਧਰ ਤੁਸੀਂ ਵੇਖ ਸਕਦੇ ਹੋ, ਅਸੀਂ ਕੁਟੀਆ ਪੁਲ ਦੇ ਉੱਤੇ ਖੜੇ ਹਾਂ, ਕਿੰਨੀ ਠੰਡੀ ਹਵਾ ਇੱਥੇ ਆਉਂਦੀ ਆ, ਤੁਸੀਂ ਵੇਖ ਸਕਦੇ ਹੋ। ਏਸੀ ਦੀ ਲੋੜ ਨਹੀਂ ਪੈਂਦੀ ਆ, ਐਸੀ ਜਗ੍ਹਾ ਗੀ, ਕੋਲੇ ਨਹਿਰੀ ਨਹਿਰ ਚੱਲੀ ਜਾ ਰਹੀ ਆ, ਠੰਡੀ ਹਵਾ ਆਉਂਦੀ ਆ। ਇੱਧਰ ਤੁਸੀਂ ਥੋੜੀ ਨਿਗਾਹ ਮਰਵਾ ਦਿਓ, ਇੱਧਰ ਸਾਰੇ ਸਫੈਦੇ ਲੱਗੇ ਹੋਏ ਨੇ, ਬਿਲਕੁਲ ਜਿੱਥੇ ਮਰਜ਼ੀ ਤੁਸੀਂ ਬਹਿ ਜਾਓ, ਅੱਖਾਂ ਮੀਚ ਕੇ ਬਹਿ ਜਾਓ, ਚਾਹੇ ਮੰਜਾ ਡਾਹ ਕੇ ਬਹਿ ਜਾਓ, ਪੂਰੀ ਵਧੀਆ ਤੁਹਾਨੂੰ ਨੀਂਦ ਆਊਗੀ। ਕਿ ਕੁਦਰਤ ਦਾ ਇਹ ਸੁੱਖ ਆ, ਜੇ ਅਸੀਂ ਹੁਣ ਵੀ ਨਾ ਸਮਝੇ ਤਾਂ ਸਾਡਾ ਆਉਣ ਵਾਲਾ ਜੀਵਨ ਬਹੁਤ ਖਤਰਨਾਕ ਹੋ ਸਕਦਾ। ਜ਼ਿਆਦਾ ਤੋਂ ਜ਼ਿਆਦਾ ਦਰਖਤ ਲਾਓ, ਕੁਦਰਤ ਦੇ ਨਾਲ ਪਿਆਰ ਕਰਨਾ ਸਿੱਖ ਲਵੋ। ਪਾਣੀ ਬੇਫਾਲਤੂ ਕਿਤੇ ਨਾ ਡੋਲੋ, ਪਾਣੀ ਖਤਮ ਹੋ ਚੁੱਕਿਆ, ਜਿਹੜਾ ਪਾਣੀ ਦਸ ਸਾਲਾਂ ਦੇ ਵਿੱਚ ਖਤਮ ਹੋਣਾ, ਜੇ ਸਾਡੇ ਹਾਲਾਤ ਇਸੇ ਤਰ੍ਹਾਂ ਦੇ ਰਹੇ, ਅਸੀਂ ਪਾਣੀ ਬੇਫਾਲਤੂ ਡੋਲਦੇ ਰਹੇ, ਤਾਂ ਇਹ ਪੰਜ ਸਾਲਾਂ ਦੇ ਵਿੱਚ ਹੀ ਖਤਮ ਹੋਣਾ, ਆਉਣ ਵਾਲੀ ਪੀੜ੍ਹੀ ਖਾਤਰ ਬਹੁਤ ਔਖਾ ਹੋ ਜਾਣਾ। ਗਰਮੀ ਦੇ ਮੌਸਮ ਕਰਕੇ ਦੇਖ ਸਕਦੇ ਹੋ ਸਾਹਮਣੇ ਲਾਲਾ ਜੀ ਆਏ ਨੇ। ਲਾਲਾ ਜੀ, ਪਾਣੀ ਠੰਡਾ ਪੂਰਾ ਵਧੀਆ ਜੀ, ਪਾਣੀ ਨਹਿਰ ਦਾ ਨਾ ਪਾਣੀ ਹਨਾ, ਕਿੰਨਾ ਕੁਛ ਲੱਗ ਕੇ ਦੇਖੋ ਤੁਸੀਂ, ਜੜੀਆਂ ਬੂਟੀਆਂ ਕਿੰਨੀਆਂ ਜੜੀਆਂ ਬੂਟੀਆਂ ਨਾਲ ਲੱਗ ਕੇ ਆਉਂਦੀਆਂ ਨੇ। ਠੰਡਾ ਪਾਣੀ ਵਧੀਆ, ਮਜ਼ਾ ਆ ਗਿਆ, ਵਧੀਆ ਠੰਡਾ ਵਧੀਆ ਪਾਣੀ ਆ, ਮੂੰਹ ਹੱਥ ਬੰਦਾ ਧੋ ਲੈਂਦਾ, ਸ਼ਾਂਤੀ ਜੀ ਮਿਲ ਜਾਂਦੀ ਆ। ਗਰਮੀ ਕੋ ਟੈਂਪਰੇਚਰ ਇੰਨਾ ਜ਼ਿਆਦਾ ਹੋਇਆ ਹੋਇਆ ਵਿਆ ਇੱਥੇ। ਜੇ ਅਸੀਂ ਗੱਲ ਕਰ ਲਈਏ ਉਧਰ ਪਰਲੇ ਪਾਸੇ ਪਟਿਆਲਾ ਮੰਡੀ ਦੀ, ਜਿੱਥੇ ਦਰਖਤ ਜਿਹੜੇ ਲੱਗੇ ਹੋਏ ਸੀ ਉਹ ਵੀ ਮੰਡੀਆਂ ਦੇ ਵਿੱਚੋਂ ਪਟਾ ਦਿੱਤੇ ਗਏ ਨੇ ਦਰਖਤ। ਪਟਿਆਲਾ ਮੰਡੀ ਉਧਰ ਸਾਰੇ ਘਰ ਘਰਾਂ ਦੀ ਗੱਲ ਕਰ ਲਈਏ, ਗਲੀ ਦੇ ਵਿੱਚ ਖੜਨਾ ਵੀ ਮੁਸ਼ਕਲ ਹੋ ਜਾਂਦਾ, ਕਿਉਂਕਿ ਹਰ ਇੱਕ ਦੇ ਘਰੇ ਏਸੀ ਲੱਗਿਆ ਹੋਇਆ। ਏਸੀਆਂ ਦੀ ਜਿਹੜੀ ਗਰਮਾਇਸ਼ ਆ, ਉਹ ਇੰਨੀ ਏਸੀ ਬਾਹਰ ਕੱਢਦੇ ਨੇ ਗਰਮਾਇਸ਼। ਆਪ ਤਾਂ ਕਮਰੇ ਵਿੱਚ ਲੱਗਦਾ ਕਿ ਅਸੀਂ ਆਨੰਦ ਹੋਈ ਬੈਠੇ ਆ ਜਾਂ ਠੰਡੀ ਹਵਾ ਸਾਨੂੰ ਮਿਲੀ ਜਾਂਦੀ ਆ, ਪਰ ਜਿਹੜੀ ਗੱਲ ਗਲੀਆਂ ਦੀ ਆ ਜਾਂ ਆਸੇ-ਪਾਸੇ ਕਿਤੇ ਹੈਗੀ ਆ ਤਾਂ ਉਹ ਬੁਰਾ ਹਾਲ ਆ ਉਸ ਉਧਰਲੇ ਪਾਸੇ ਪਟਿਆਲਾ ਮੰਡੀ ਵਾਲੇ ਪਾਸੇ। ਤੇ ਤੁਸੀਂ ਇੱਧਰਲੇ ਪਾਸੇ ਨਾਭਾ ਮੰਡੀ ਵਾਲੇ ਪਾਸੇ ਦੇਖ ਲਵੋ, ਕੁਟੀਆ ਪੁਲ ਦੇ ਬਿਲਕੁਲ ਕੋਲੇ ਇੱਧਰ ਸਾਰਾ ਨਹਿਰ ਆ, ਮਤਲਬ ਜਿੰਨੇ ਸਫੈਦੇ ਲੱਗੇ ਹੋਏ ਨੇ। ਇੱਧਰ ਠੰਡੀ ਹਵਾ ਵਧੀਆ, ਕੁਦਰਤੀ ਨੈਚੁਰਲ ਹਵਾ ਇੱਥੇ ਮਿਲਦੀ ਆ, ਆਕਸੀਜਨ ਇੱਥੇ ਮਿਲਦੀ ਆ।
ਤਾਂ ਇਸ ਤਰ੍ਹਾਂ ਦਾ ਮਾਹੌਲ ਇੱਧਰ ਵਾਤਾਵਰਨ ਦਾ ਬਹੁਤ ਜ਼ਿਆਦਾ ਫਰਕ ਆ ਪਟਿਆਲਾ ਮੰਡੀ ਦੇ ਨਾਲੋਂ, ਕਿਉਂਕਿ ਉੱਥੇ ਹਰ ਇੱਕ ਬੰਦਾ ਆਪਦੇ ਘਰੇ ਦੋ ਦੋ, ਚਾਰ ਚਾਰ, ਪੰਜ ਪੰਜ ਏਸੀ ਹਰ ਇੱਕ ਦੇ ਘਰੇ ਲੱਗੇ ਹੋਏ ਨੇ। ਕਿਉਂ ਪੰਜ ਪੰਜ ਕਮਰੇ ਨੇ, ਹਰ ਇੱਕ ਦੇ ਕਮਰੇ ਦੇ ਵਿੱਚ ਏਸੀ ਲੱਗਿਆ ਹੋਇਆ ਤੇ ਬ- ਬਹੁਤ ਬੁਰਾ ਹਾਲ ਉੱਧਰ ਹੁੰਦਾ ਹੈਗਾ। ਤਾਂ ਨਾਭਾ ਮੰਡੀ ਵਾਲੇ ਪਾਸੇ ਇੱਧਰ ਕੁਟੀਆ ਪੁਲ ਦੇ ਕੋਲੇ ਤੁਸੀਂ ਆਉਂਗੇ ਤਾਂ ਤੁਸੀਂ ਦੇਖੋਗੇ ਕਿ ਇੱਥੇ ਬਹੁਤ ਵਧੀਆ ਵਾਤਾਵਰਨ, ਠੰਡੀ ਹਵਾ, ਆਕਸੀਜਨ ਵਧੀਆ। ਤਾਂ ਜਿਹੜਾ ਮਰਜ਼ੀ ਇੱਥੇ ਆ ਕੇ ਦੇਖ ਸਕਦਾ, ਵਾਤਾਵਰਨ ਦਾ ਬਹੁਤ ਹੀ ਜ਼ਿਆਦਾ ਇੱਥੇ ਫਰਕ ਹੈ।